Audio Jungle.
ਸਥਾਨਕ ਲੜਕੀਆਂ ਵਾਲੇ ਸਕੂਲ ਦੇ ਨਜ਼ਦੀਕ ਮਨੀ ਯੂਨੀਅਕਸ, ਜੋ ਕਿ ਗੋਲਡ ਲੋਨ ਦਾ ਕੰਮ ਕਰਦੇ ਹਨ, ਦੀ ਦੁਕਾਨ ਤੇ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਮਨਦੀਪ ਰਾਏ ਨੇ ਦੱਸਿਆ ਹੈ ਕਿ ਉਹਨਾਂ ਨੂੰ ਉਹਨਾਂ ਦੇ ਮੈਨੇਜਰ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਤੇ ਅੱਗ ਲੱਗੀ ਹੋਈ ਹੈ ਤੇ ਅੰਦਰੋਂ ਧੂੰਆਂ ਨਿਕਲ ਰਿਹਾ, ਤੇ ਉਹ ਮੌਕੇ ਤੇ ਪਹੁੰਚੇ ਤੇ ਜਦੋਂ ਆ ਕੇ ਦੇਖਿਆ ਤਾਂ ਦੁਕਾਨ ਅੰਦਰੋਂ ਧੂੰਆਂ ਨਿਕਲ ਰਿਹਾ ਸੀ। ਤਾਂ ਉਹਨਾਂ ਨੇ ਤੁਰੰਤ ਫਾਇਰ ਬ੍ਰਿਗੇਡ ਫਿਲੌਰ ਨੂੰ ਫੋਨ ਕੀਤਾ, ਤਾਂ ਕਰੀਬ ਦਸ ਮਿੰਟਾਂ ਦੇ ਅੰਦਰ ਹੀ ਫਾਇਰ ਬ੍ਰਿਗੇਡ ਦੀ ਗੱਡੀ ਉੱਥੇ ਪਹੁੰਚ ਗਈ ਤਾਂ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ। ਮਨੀ ਯੂਨੀਅਨ ਐਕਸਚੇਂਜ ਦੇ ਮੈਨੇਜਰ ਰਾਜੀਵ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਕਿਸੇ ਨਾਲ ਦੀ ਦੁਕਾਨ ਵਾਲੇ ਵਿਅਕਤੀ ਦਾ ਫੋਨ ਆਇਆ ਸੀ ਤੇ ਉਸਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ, ਤਾਂ ਉਹਨਾਂ ਨੇ ਆਪਣੇ ਲੋਕਲ ਸਟਾਫ ਨੂੰ ਫੋਨ ਕੀਤਾ ਤੇ ਮੌਕੇ ਤੇ ਪਹੁੰਚੇ ਮਨਦੀਪ ਰਾਏ ਅਤੇ ਨਾਲ ਦੇ ਸਾਥੀਆਂ ਨੇ ਫਾਇਰ ਬ੍ਰਿਗੇਡ ਬੁਲਾ ਲਿਆ ਤੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ, ਪਰ ਡੇਢ ਤੋਂ ਦੋ ਲੱਖ ਦੇ ਕਰੀਬ ਨੁਕਸਾਨ ਹੋ ਗਿਆ ਹੈ ਤੇ ਕੁਝ ਜ਼ਰੂਰੀ ਦਸਤਾਵੇਜ਼ ਵੀ ਸੜ ਕੇ ਸਵਾਹ ਹੋ ਗਈ। ਤੇ ਜਦੋਂ ਫਾਇਰ ਬ੍ਰਿਗੇਡ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਫਿਲੌਰ ਤੋਂ ਆਰ ਡੀ ਰਾਮਾ ਦੇ ਨਾਲ ਦੀਪਕ ਬਿਰਦੀ ਦੀ ਰਿਪੋਰਟ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਮਨਦੀਪ ਰਾਏ।
ਭਾਜੀ, ਕੀ ਸਾਰਾ ਮਾਮਲਾ? ਦੁਕਾਨ ਤੇ ਕਹਿੰਦੇ ਅੱਗ ਲੱਗ ਗਈ।
ਹਾਂਜੀ, ਮੈਂ ਯੂਨੀਮਨੀ ਸਾਡੀ ਕੰਪਨੀ ਹੈਗੀ ਆ ਅਤੇ ਮੈਂ ਲੁਧਿਆਣੇ ਬ੍ਰਾਂਚ ਹੈੱਡ ਹੈਗਾ ਅਤੇ ਸਾਡੀ ਫਿਲੌਰ ਵੀ ਬ੍ਰਾਂਚ ਹੈਗੀ ਆ। ਇੱਥੇ ਜਿਹੜੇ ਬ੍ਰਾਂਚ ਹੈੱਡ ਹੈਗੇ ਆ, ਉਹ ਰਜੀਵ ਕੁਮਾਰ ਜੀ ਆ, ਰਾਹੋਂ ਤੋਂ ਨੇ। ਅਤੇ ਅੱਜ ਸਵੇਰੇ ਉਹਨਾਂ ਨੂੰ ਅੱਧਾ ਪੌਣਾ ਘੰਟਾ ਪਹਿਲਾਂ ਕਿਸੇ ਦਾ ਫੋਨ ਆਇਆ ਕਿਉਂਕਿ ਅੰਦਰੋਂ ਧੂੰਆਂ ਨਿਕਲ ਰਿਹਾ ਹੈ। ਉਹਨੇ ਮੈਂ ਲੋਕਲ ਹੈਗਾ ਇੱਥੇ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੀ ਬ੍ਰਾਂਚ ਵਿੱਚ ਇੱਦਾਂ ਦਾ ਕਰਕੇ ਹੈਗਾ ਜਿਹੜਾ ਆਪਣੀ ਬ੍ਰਾਂਚ ਵਿੱਚ ਅੱਗ ਲੱਗੀ ਹੋਈ ਆ, ਧੂੰਆਂ ਨਿਕਲ ਰਿਹਾ, ਜਾ ਕੇ ਦੇਖੋ ਮਾਮਲਾ ਕੀ ਹੈਗਾ। ਅਤੇ ਲੋਕਲ ਸਟਾਫ ਹੈਗੇ ਜਿਹੜੇ ਤੋਂ ਉਹ ਵੀ ਆ ਗਏ, ਚਾਬੀਆਂ ਲੈ ਕੇ ਆਏ ਅਤੇ ਜਦੋਂ ਦੇਖਿਆ ਅੰਦਰ ਅੱਗ ਲੱਗੀ ਹੋਈ ਸੀਗੀ। ਕਾਰਨ ਪਤਾ ਨਹੀਂ ਲੱਗ ਸਕਿਆ ਵੀ ਕਾਹਦੀ ਲੱਗੀ ਹੈ। ਅਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਵਿਦਇਨ ਟੈਨ ਮਿੰਟਸ ਉਹ ਆ ਗਏ ਇੱਥੇ। ਉਹਨੇ ਆ ਕੇ ਕਾਬੂ ਪਾਇਆ ਅੱਗ 'ਤੇ ਅਤੇ ਉਸ ਤੋਂ ਬਾਅਦ ਦੇਖਿਆ ਅੰਦਰ ਕਾਫੀ ਡਾਕੂਮੈਂਟੇਸ਼ਨ ਜਿਹੜੀ ਹੈਗੀ ਆ ਉਹ ਅੱਗ ਅੱਗ ਨਾਲ ਲੋਸ ਹੋ ਗਿਆ ਸਾਡਾ ਕਾਫੀ। ਪਲੱਸ ਏ ਸੀ ਸੀਗੇ ਦੋਨੋਂ, ਉਹ ਮੈਲਟ ਹੋ ਗਏ ਕਿਉਂਕਿ ਪਤਾ ਨਹੀਂ ਕਦੋਂ ਦੀ ਅੱਗ ਲੱਗੀ ਹੋਈ ਆ। ਉਹਦੇ ਕਰਕੇ ਸੇਕ ਨਾਲ ਸਾਰਾ ਅੰਦਰੋਂ ਕਾਫੀ ਨੁਕਸਾਨ ਹੋਇਆ। ਪਰ ਇਹ
ਕਿੰਨੇ ਕੁ ਦਾ ਨੁਕਸਾਨ ਹੋ ਗਿਆ, ਕੁਛ ਅੰਦਾਜ਼ਾ?
ਅੰਦਾਜ਼ਾ ਕਹਿ ਸਕਦੇ ਤੁਸੀਂ ਵੀ ਪੰਜਾਹ ਹਜ਼ਾਰ ਲੱਖ ਦੇ ਕਰੀਬ ਹੋਏਗਾ।
ਠੀਕ ਹੈ।
ਜੀ।
ਤੇ ਡਾਕੂਮੈਂਟ ਵਗੈਰਾ ਵੀ ਸੀਗੇ ਤੁਹਾਡੇ?
ਡਾਕੂਮੈਂਟੇਸ਼ਨ ਬਹੁਤ ਸੀਗੀ, ਪਲੱਸ ਸਾਡੇ ਕੈਮਰੇ ਡੀ ਵੀ ਆਰ ਲੱਗੇ ਹੋਏ ਸੀ ਇੱਥੇ, ਕੈਮਰੇ ਲੱਗੇ ਹੋਏ ਸੀਗੇ, ਉਹ ਸਾਰਾ ਡੀ ਵੀ ਆਰ ਸੜ ਗਏ ਆ, ਏ ਸੀ ਦੋਨੋਂ ਸੜ ਗਏ ਆ ਅਤੇ ਹੋਰ ਵੀ ਹਜੇ ਦੇਖ ਕੇ ਪਤਾ ਲੱਗੂਗਾ ਕੀ ਹੋਰ ਸਮਾਨ ਪਿਆ ਸੀ ਇੱਥੇ।
ਤੇ ਫਾਇਰ ਬ੍ਰਿਗੇਡ ਟਾਈਮ ਨਾਲ ਆ ਗਈ?
ਜੀ ਜੀ ਬਿਲਕੁਲ, ਉਹ ਤਾਂ ਦਸ ਮਿੰਟ ਦੇ ਵਿੱਚ ਵਿੱਚ ਆ ਗਏ ਸੀ ਉੱਥੇ ਜਦੋਂ ਕਾਲ ਕੀਤੀ ਆ ਜੀ।
ਸਰ, ਕੀ ਨਾਮ ਹੈ?
ਰਾਜੀਵ ਕੁਮਾਰ ਸਰ ਨਾਮ ਮੇਰਾ।
ਸਰ, ਕੀ ਅਹੁਦਾ ਤੁਹਾਡਾ ਇੱਥੇ ਯੂਨੀਮਨੀ?
ਮੈਂ ਬ੍ਰਾਂਚ ਮੈਨੇਜਰ ਹਾਂ ਜੀ ਇੱਥੇ।
ਸਰ, ਤੁਹਾਡੇ ਇੱਥੇ ਬ੍ਰਾਂਚ ਦੇ ਵਿੱਚ ਅੱਗ ਲੱਗ ਗਈ ਹੈ, ਕੀ ਸਾਰਾ ਮਾਮਲਾ ਸੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਸਰ ਦੇਖੋ, ਫੋਨ ਆਇਆ ਸੀ ਸਵੇਰੇ ਸੱਤ ਚਾਲੀ 'ਤੇ ਕਿ ਅੰਦਰ ਧੂੰਆਂ ਨਿਕਲ ਰਿਹਾ ਆ, ਅਤੇ ਮੈਂ ਸਟਾਫ ਨੂੰ ਫਟਾਫਟ ਜਿਹੜੇ ਲੋਕਲ ਸੀ ਉਹਨਾਂ ਨੂੰ ਭੇਜਿਆ ਇੱਥੇ, ਅਤੇ ਪਤਾ ਲੱਗਿਆ ਕਿ ਸ਼ੋਰਟ ਸਰਕਟ ਹੋਣ ਦੇ ਨਾਲ ਅੱਗ ਲੱਗੀ ਅੰਦਰ, ਅਤੇ ਇੱਧਰ ਨੁਕਸਾਨ ਕਾਫੀ ਹੋਇਆ। ਦੋ ਏ ਸੀ ਵਗੈਰਾ ਸੜ ਗਏ ਅਤੇ ਸਾਰਾ ਫਾਈਲਿੰਗ ਵਗੈਰਾ ਕਾਫੀ ਨੁਕਸਾਨ ਹੋਇਆ ਅੰਦਰ। ਡੇਢ ਤੋਂ ਦੋ ਲੱਖ ਦੇ ਕਰੀਬ ਨੁਕਸਾਨ ਹੋਣਾ ਆ।
ਡੇਢ ਤੋਂ ਦੋ ਲੱਖ ਦੇ ਵਿੱਚ?
ਜੀ।
ਠੀਕ ਹੈ ਜੀ। ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ ਜੀ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਸੀ, ਉਹਨਾਂ ਨੇ ਸੰਭਾਲ ਲਈ ਸਿਚੁਏਸ਼ਨ ਅਤੇ ਅੱਗ ਵਗੈਰਾ ਬੁਝ ਗਈ ਆ ਅਤੇ ਕੰਟਰੋਲ 'ਚ ਹੁਣ ਸਾਰਾ ਕੁਛ।
ਜਿੱਦਾਂ ਤੁਹਾਡਾ ਗੋਲਡ ਵਗੈਰਾ ਲੋਨ ਦਾ ਕੰਮ ਆ, ਗੋਲਡ ਵਗੈਰਾ ਤੁਹਾਡਾ ਸੇਫ?
ਹਾਂਜੀ, ਉਹ ਸੇਫ, ਸਾਡਾ ਸੇਫ ਹੈ ਬਿਲਕੁਲ। ਉਹ ਉਹ ਸੇਫ ਰੂਮ 'ਚ ਕੁਛ ਨਹੀਂ ਹੋਇਆ, ਸਾਰਾ ਕੈਸ਼ ਗੋਲਡ ਸਭ ਕੁਝ ਓਕੇ ਆ, ਉੱਧਰ ਕੋਈ ਦਿੱਕਤ ਨਹੀਂ ਹੈਗੀ। ਮੇਨ ਫਾਈਲਿੰਗ ਵਗੈਰਾ ਸਾਡੀ ਇਹ ਡਾਕੂਮੈਂਟੇਸ਼ਨ ਆ, ਉਹਨਾਂ ਨੂੰ ਅੱਗ ਲੱਗੀ ਹੈ।